ਹਾਂਜੀ ਬਾਈ, ਸਤਿ ਸ੍ਰੀ ਅਕਾਲ। ਅੱਜ ਬਾਈ ਗਰਾਊਂਡ 'ਚ ਹੁਣੇ ਆਏ ਸੀ ਆਪਾਂ, ਸਾਢੇ ਕੁ ਚਾਰ ਦਾ ਤਕਰੀਬਨ ਟਾਈਮ ਹੋ ਚੁੱਕਿਆਗਾ। ਤੇ ਆਉਣ ਸਾਰ ਆਪਾਂ ਦੇਖਦੇ ਆਂਗਾ ਵੀ ਗਰਾਊਂਡ ਦੇ ਵਿੱਚ ਨਾ ਇਹ ਜਮਾ ਐਂਟਰੀ ਗੇਟ ਤੇ ਕੁੱਤਾ ਮਰਿਆ ਪਿਆਗਾ। ਤੇ ਗਰਾਊਂਡ 'ਚ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਜਿਹੜੇ ਬੱਚੇ ਵੀ ਆ ਰਹੇ ਆ ਤੇ ਸਿਆਣੇ ਵੀ ਆ ਰਹੇ ਨੇ ਵੀ, ਪਰ ਕਿਸੇ ਨੇ ਹਿੰਮਤ ਨਹੀਂ ਕਰੀ। ਟਰੈਕ ਸਾਡਾ ਕੱਲਿਆਂ ਦਾ ਨਹੀਂ ਹੈਗਾ, ਟਰੈਕ ਸਾਰੇ ਪਿੰਡ ਦਾ ਹੈਗਾ। ਤੇ ਬੇਨਤੀ ਇਹੀ ਆ ਵੀ ਸਾਫ ਸਫਾਈ 'ਚ ਧਿਆਨ ਰੱਖਿਆ ਕਰੋ ਹਨਾ। ਹੁਣ ਕ- ਇਹਦੀ ਗੰਦਗੀ ਫੈਲ ਰਹੀ ਹੈ ਇਹ ਚੀਜ਼ ਨਾਲ, ਤੇ ਪੰਜ ਮਿੰਟ ਲੱਗਣੇ ਸੀ ਇਹਨੂੰ ਦੱਬਣ ਤੇ, ਠੀਕ ਆ। ਤੇ ਹੁਣ ਸਾਡਾ ਮਿੱਤਰ ਆ ਰਿਹਾ ਇੱਕ, ਹੁਣ ਮੈਂ ਤੇ ਮੇਰਾ ਮਿੱਤਰ, ਮੇਰਾ ਸਾਥੀ, ਜਿਹੜੇ ਅਸੀਂ ਦੋ ਜਣੇ ਸੀਗੇ, ਅਸੀਂ ਉੱਥੇ ਅੱਗੇ ਨਹੀਂ ਗਏ ਹਜੇ ਸੀ, ਜਿੱਥੇ ਤਿਆਰੀ ਲਾਉਣੇ ਸੀ ਗਏ ਨਹੀਂ। ਅਸੀਂ ਸੋਚਿਆ ਵੀ ਪਹਿਲਾਂ ਜਿਹੜਾ ਇਹ ਕੁੱਤਾ ਮਰਿਆ ਪਿਆ ਇਹਨੂੰ ਟੋਆ ਪੱਟ ਕੇ ਵੀ ਜਿਹੜਾ ਆਪਣਾ ਪ੍ਰਦੂਸ਼ਣ ਨਾ ਫੈਲੇ, ਇਹਨੂੰ ਦੱਬਣ ਦਾ ਵੀ ਅਸੀਂ ਜਿਹੜਾ ਵੀ ਮਥਿਆ ਵੀ ਪਹਿਲਾਂ ਇਹਨੂੰ ਸਾਈਡ ਤੇ ਕਰਨਾ ਸੀ। ਬਾਕੀ ਬਈ ਦੁੱਖ ਹੁੰਦਾ ਯਾਰ ਜਦੋਂ ਵੀ ਹੁਣ ਇਹ ਸਿਆਣੇ ਬਿਆਣੇ ਬੰਦੇ ਯਾਰ ਗੌਰ ਕਰ ਸਕਦੇ ਸੀ। ਜਦੋਂ ਮੈਂ ਕੋਈ ਇਹੋ ਜਿਹੇ ਮੁੱਦੇ ਤੇ ਬੋਲ ਪੈਂਦਾ ਗਾ, ਫਿਰ ਤੱਕ ਭੈਣੀ ਬਾਗੇ ਦੇ, ਠੀਕ ਆ ਨਾ, ਬਹੁਤ ਬੰਦੀ ਪਿੰਡ ਦੇ ਵੀ ਇਹ ਬੋਲ ਪੈਂਦਾ। ਹੁਣ ਤੁਸੀਂ ਦੇਖ ਸਕਦੇ ਹੋ, ਉਧਰ ਕੈਮਰਾ ਘੁਮਾ, ਟਰੈਕ 'ਚ ਦੇਖ ਸਕਦੇ ਹੋ ਤੁਸੀਂ ਵੀ ਕਿੰਨੇ ਮੋਤਬਾਰ ਬੰਦੇ ਬੈਠੇ ਨੇ, ਸਿਆਣੇ ਬਿਆਣੇ ਬੰਦੇ ਬੈਠੇ ਨੇ, ਅਹ ਸਾਡੇ ਜਿਹੇ ਜਿਹੜੇ ਨੌਜਵਾਨ ਵੀ ਫਿਰਦੇ ਨੇ ਵੀ, ਪਰ ਵੀ ਆਹ ਕਿਸੇ ਨੂੰ ਦਿਖੀ ਨਹੀਂਗਾ। ਆਹ ਐਂਟਰੀ ਗੇਟ ਦਿਖਾ ਯਾਰ, ਆਹ ਐਂਟਰੀ ਗੇਟ ਦੇਖ ਸਕਦੇ ਹੋ ਤੁਸੀਂ ਵੀ ਐਂਟਰੀ ਗੇਟ ਤੋਂ ਜਦੋਂ ਆਪਾਂ ਐਂਟਰ ਕਰਦੇ ਆ ਵੀ ਇਹ ਆਪਾਂ ਨੂੰ ਦਿਖਦਾ ਨਹੀਂ ਹੈਗਾ। ਸਾਨੂੰ ਐਂਟਰੀ ਤੇ ਆਉਣ ਸਾਰੇ ਦਿਖਿਆ, ਅਸੀਂ ਉੱਥੇ ਗਏ ਨਹੀਂ, ਅਸੀਂ ਇੱਥੇ ਹੀ ਰੁਕ ਗਏ। ਤੇ ਆਹ ਪਿੱਛੇ ਸਾਡਾ ਦੋਸਤ ਬੁਲਾਇਆ ਸੀ, ਉਹ ਕਹੀ ਲੈ ਕੇ ਆ ਰਿਹਾ, ਨੂਨ ਲੈ ਕੇ ਆ ਰਿਹਾ, ਵੀ ਜਿੰਨਾ ਕਾ ਸਾਥ ਹੋ ਰਿਹਾ ਸੀ ਕਰਾਂਗੇ। ਵੀ ਸਾਥੋਂ ਆਉਣ ਤੋਂ ਪਹਿਲਾਂ ਜਿਹੜੇ ਬੰਦੇ ਆ ਰਹੇ ਸੀ ਉਹ ਵੀ ਕਰ ਸਕਦੇ ਸੀ। ਵੀ ਚਲੋ ਹੁਣ ਅਸੀਂ ਤਾਂ ਕਰਾਂਗੇ, ਵੀ ਜੇ ਸਾਰੇ ਰਲ ਮਿਲ ਕੇ ਕਰੀਏ, ਦੇਖਿਆ ਜਾਵੇ ਵੀ ਸਾਰਾ ਟਰੈਕ ਹੀ ਵਰਤਣਾ ਆਪਾਂ। ਸਾਫ ਸਫਾਈ ਦਾ ਧਿਆਨ ਰੱਖਿਆ ਕਰੋ, ਬਸ ਇੰਨੀ ਕੁ ਬੇਨਤੀ ਆ ਵੀ ਮੇਰੀ ਗੱਲ ਕੋਈ ਦਿਲ ਤੇ ਨਾ ਲਾਇਆ ਕਰੋ। ਵੀ ਬ- ਮੈਂ ਬਸ ਥੋੜਾ ਜਿਹਾ ਨਾ ਅੱਕ ਕੇ ਬੋਲਿਆ ਜਾਂਦਾ ਬਾਈ ਯਾਰ। ਜੇ ਤੁਹਾਨੂੰ ਲੱਗਦਾ ਨਾ ਵੀ ਮੈਂ ਕੁਝ ਗਲਤ ਬੋਲਿਆ ਤਾਂ ਆਪਦਾ ਰਾਏ ਮਸ਼ਵਰਾ ਜ਼ਰੂਰ ਦੱਸਿਓ ਮੈਨੂੰ। ਧੰਨਵਾਦ। ਹਾਂਜੀ, ਜਿਵੇਂ ਕਹਿ ਕੇ ਹਟਿਆ ਆਪਾਂ ਪਹਿਲਾਂ, ਉਹ ਆਉਂਦਾ ਮੁੰਡਾ ਆਪਣਾ ਤੇ ਠੀਕ ਹੈ, ਕਹੀ ਵੀ ਲੈ ਕੇ ਆ ਗਿਆ ਤੇ ਨੂਨ ਵੀ, ਤੇ ਉਧਰ ਮੁੰਡਾ ਖੋਖਰ ਵਾਲਾ ਖੜਾਗਾ। ਤਿੰਨ ਚਾਰ ਮੁੰਡੇ ਬਾਹਰੋਂ ਆਉਂਦੇ ਨੇ, ਫਿਰ ਆਪਣੇ ਪਿੰਡ ਵਾਲੇ ਮਾੜੇ ਜਿਹਾ ਭੜਕ ਜਾਂਦੇ ਨੇ ਮੇਰੇ ਤੇ ਵੀ ਬਾਹਰਲਿਆਂ ਦੀ, ਠੀਕ ਆ, ਰਿਸਪੈਕਟ ਕਰਦਾ। ਆਪਣਾ ਅੱਧਾ ਪਿੰਡ ਤੁਰਿਆ ਫਿਰਦਾ, ਕਿਸੇ ਨੇ ਹਿੰਮਤ ਨਹੀਂ ਕਰੀ ਵੀ ਸਾਥੋਂ ਬਿਨਾ ਕੋਈ ਹੋਰ ਵੀ ਕਰ ਲਿਆ ਕਰੇ।
ਉਹ ਵੀਡੀਓ ਕੁਆਲਿਟੀ ਨਹੀਂ ਸਾਫ਼ ਕਰਦਾ ਤੂੰ ਖੜੀ।
ਹੁਣ ਵੀ ਬਣਾਉਣੇ ਵੀਡੀਓ ਤਾਂ ਉਹਨਾਂ ਦੀ। ਵੀਡੀਓ 'ਚ ਕਿਹੜੇ ਕਿਹੜੇ ਆ ਰਹੇ ਆ?
ਹੌਲੀ ਚੱਲਣਾ ਉਹ ਰਾਤ ਹੀ ਥੋੜੀ ਭਾਜੇ ਮੂੰਹ ਤੇ
ਵੀਰ ਗਤੀ ਪ੍ਰਾਪਤ ਕਰ ਗਿਆ ਸਾਡੇ।
ਉਹਦੇ ਜਿਉਂ ਮਾਰਦੀ ਕਬੱਡੀ ਵਾਲੇ ਤੇ।
ਕਿਹੜੇ ਤੇ ਕਬੱਡੀ ਵਾਲੇ ਤੇ?
ਆਹ ਕਿੱਧਰ ਜਾਂਦੇ ਆ ਇਹਨੂੰ?
ਬਹੁਤ ਆ ਵਿੱਕੀ।
ਪੈਸੇ ਤਾਂ।